ਥਾਣਾ ਲੋਪੋਕੇ ਦੇ ਤਿੰਨ ਪਿੰਡੇ ਪਿੰਡ ਸਾਰਗੜਾ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਉਸਦੀ 15 ਸਾਲ ਦੀ ਧੀ ਜੋ ਸਕੂਲ ਪੜ੍ਹਨ ਗਈ ਸੀ ਪਰ ਉਹ ਘਰ ਨਹੀਂ ਪਰਤੀ ਉਸ ਨੂੰ ਰਸਤੇ ਵਿੱਚੋਂ ਹੀ ਕਿਸੇ ਨੇ ਗਵਾਹ ਕਰ ਲਿਆ ਹੈ ਹਰਦੇਵ ਸਿੰਘ ਨਾਮ ਮੇਰਾ ਪਿੰਡ ਸਾਰਗੜਾ ਜੇ ਕੱਕੜ ਚੌਕੀ ਲੋਪੋਕੇ ਥਾਣਾ ਇਹ ਕੀ ਗੱਲ ਹੈ ਸਾਰੀ ਦੱਸੋ ਇਹ 29 ਤਰੀਕ ਦੀ ਗੱਲ ਹੈ ਜੀ 29 ਤਰੀਕ ਨੂੰ ਕੁੜੀਆ ਮੇਰੀ ਗਈ ਆ ਸਕੂਲੇ 7 ਵਜੇ ਤੇ ਉਦੋਂ ਬਾਅਦ ਵਾਪਸ ਨਹੀਂ ਆਈ ਤੇ ਜਿਸ ਦਿਨ ਸਾਡੀ ਕੁੜੀਆ ਗਈ ਆ ਗਾਇਬ ਹੋਈ ਆ ਉਸ ਦਿਨ ਹੀ ਲਾਗੇ ਸਾਡੇ ਸਾਲ ਇੱਕ ਤੋਂ ਗਵਾਂਢੀ ਰਹਿ ਰਹੀ ਤੇ ਉਦੋਂ ਹੀ ਉਹਨਾਂ ਸਮਾਨ ਆਪਣਾ ਸੰਵੇਟਿਆ ਤੇ ਚਲੇ ਗਏ ਮਰਤਾ ਮੁਹੰਮਦ ਸ਼ਾਕਾ ਪੂਰਾ ਪੂਰਾ ਹਾਂਜੀ ਸ਼ਾਕਾ ਜੀ ਕਿਉਂਕਿ ਉਦੋਂ ਹੀ ਫੋਨ ਬੰਦ ਉਹਨਾਂ ਕਰਤੇ ਆ ਨੰਬਰ ਉਹਨਾਂ ਦੇ ਸਾਡੇ ਕੋਲ ਹੈਗੇ ਹੀ ਉਹਨਾਂ ਨੇ ਫੋਨ ਬੰਦ ਕਰਤੇ ਪੁਛਤ ਕੋ ਰਿਪੋਰਟ ਹਾਂਜੀ ਪੁਲਿਸ ਨੂੰ ਰਿਪੋਰਟ ਦਿੱਤੀ ਪੁਲਿਸ ਨੇ ਕੋਈ ਅਜੇ ਤੱਕ ਮਹੀਨਾ ਹੋ ਗਿਆ ਜੇ ਢੇੜੇ ਮਾਰ ਕੇ ਅਜੇ ਦਾ ਕੋਈ ਅਜੇ ਤੱਕ ਮੂੰਹ ਸਿਰ ਨਹੀਂ ਜੇ ਲੱਭਦਾ ਕੀ ਕਹਿੰਦਾ ਹੈ ਪੁਲਿਸ ਵਾਲੇ ਵੀ ਠੀਕ ਹੈ ਜਦੋਂ ਅਜੇ ਦਾ ਕਈ ਚੌਕੀ ਇੰਚਾਰਜ ਚੌਕੀ ਨਹੀਂ ਹੁੰਦਾ ਜੀ ਫੇਰ ਤੁਰ ਕੇ ਫੇਰ ਅਜੇ ਦਾ ਅੱਕਦੀ ਉਹ ਮਿਲਦਾ ਨਹੀਂ ਅੱਕਦੀ ਉਹ ਫੋਨ ਬੰਦ ਆਉਂਦਾ ਹੁਣ ਚੁੱਕਦਾ ਹੀ ਨਹੀਂ ਆਹੀ ਦੇ ਪ੍ਰਸ਼ਾਸਨ ਨੂੰ ਕੀ ਕਹਿੰਦਾ ਤਰੀ ਵਾਰ-ਵਾਰ ਜਾਂਦੇ ਥਾਣੇ ਕੀ ਕਹਿੰਦੇ ਜੀ ਭਾਈ ਅਸੀਂ ਤਾਂ ਵਾਰ-ਵਾਰ ਜਾਂਦੇ ਆ ਕਦੀ ਤੋਂ ਆਉਂਦਾ ਮੈਨੂੰ ਕਚਹਿਰੀ ਕੰਮ ਆ ਮੈਂ ਕਚਹਿਰੀ ਗਿਆ ਮੈਂ ਤੁਹਾਨੂੰ ਐਸ ਟਾਈਮ ਮਿਲਦਾ ਮੈਂ ਉਹ ਟਾਈਮ ਮਿਲਦਾ ਸਾਨੂੰ ਕੁਝ ਨਹੀਂ ਹ ਲਿਖੇ ਪਕਵਾਂਤਾਂ ਸਰਕਾਰ ਤੇ ਕਹਿ ਰਹੀ ਹੈ ਵੀ ਇਹ ਉਰਥਾਂ ਵਾਸਤੇ ਬੜੇ ਵਧੀਆ ਕਾਨੂੰਨ ਬਣਾਏਗੇ ਕੋਈ ਭਾਈ ਕੋਈ ਕਾਨੂੰਨ ਨਹੀਂ ਜੈਗਾ ਅਸੀਂ ਤਾਂ ਖਜਲੋ ਮਹੀਨਾ ਹੋ ਗਿਆ ਖਜਲ ਹੁੰਦੇ ਸਰਕਾਰ ਕੋ ਕੀ ਮੰਗ ਕਰਦੇ ਆ ਅਸੀਂ ਸਰਕਾਰ ਕੋ ਇਹ ਮੰਗ ਕਰਦਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਾਂਦੀ ਤੋਂ ਬਾਂਦੀ ਕੜੀ ਸਜ਼ਾ ਦਿੱਤੀ ਜਾਵੇ ਜਿਹੜੇ ਠੱਗ ਆ ਅਸੀਂ ਨੱਥੂਪੁਰ ਇਹਦਾ ਸਾਨੂੰ ਡਰੈੱਸ ਮਿਲਿਆ ਅਸੀਂ ਉੱਥੇ ਨੱਥੂਪੁਰ ਤੇ ਵੀ ਗਏ ਆ ਉੱਥੋਂ ਵੀ ਇਹ ਕੋਈ ਫਰਾਡ ਕਰਕੇ ਭੱਜੇ ਆ ਤੁਸੀਂ ਪ੍ਰਸ਼ਾਸਨ ਨੂੰ ਸਾਰਾ ਦੱਸਿਆ ਕਿ ਇਹਨਾਂ ਦਾ ਪ੍ਰੂਫ ਜਿੱਥੇ ਦਾ ਇਕੱਠਾ ਕਰ ਜੋ ਵੀ ਸਾਰਾ ਕੁਝ ਦੱਸਿਆ ਪ੍ਰਸ਼ਾਸਨ ਨੂੰ ਹਾਂਜੀ ਸਭ ਕੁਝ ਲਿਖਾਇਆ ਜੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸ਼ੰਕਾ ਤਾਂ ਨਹੀਂ ਹੈਗੀ ਤੁਹਾਡੀ ਕੁੜੀ ਨਾਲ ਕੁਝ ਗਲਤ ਹੋਇਆ ਹੋਵੇਗਾ ਇਹ ਮਾਲਕ ਹੀ ਜਾਣਦਾ ਜੀ ਕੁੜੀ ਆ ਤੇ ਜਦੋਂ ਚਲੇ ਗਈ ਘਰੋਂ ਸਾਡੇ ਤੇ ਜਿਸ ਪਿੰਡ ਦੇ ਵਿੱਚ ਕੁੜੀ ਗਈ ਉੱਥੋਂ ਦਾ ਜਿਹੜਾ ਸੀਨੀਅਰ ਬੰਦੇ ਸੀ ਜਿਹਦਾ ਸਰਪੰਚੂ ਕਹਿੰਦਾ ਉਹਨੇ ਕੀ ਕੀਤਾ ਹਾਂਜੀ ਸਰਪੰਚ ਸਾਹਿਬ ਨੇ ਇਹੋ ਕਿਹਾ ਕਿ ਇੱਥੋਂ ਵੀ ਠੱਗੀ ਮਾਰ ਕੇ ਹੀ ਨਿਕਲਿਆ ਨੱਥੂ ਪਰ ਪਿੰਡਿਆ ਤਰਨ ਤਰ ਲੱਗੇ ਉੱਥੇ ਗਏ ਅਸੀਂ ਉੱਥੋਂ ਵੀ ਸਾਨੂੰ ਇਹੋ ਪ੍ਰੂਫ ਮਿਲਿਆ ਵੀ ਇਹਦਾ ਥਾਣੇ ਵਾਲਿਆਂ ਨੂੰ ਦੱਸਿਓ ਤੁਸੀਂ ਹ ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ ਅੱਜ ਕਰਦੇ ਆਂ ਟਰੇਸ ਲਾਉਣੇ ਆਂ ਫੋਨ ਉਹਨਾਂ ਨੇ ਅਸੀਂ ਇੱਕ ਤਰ੍ਹਾਂ ਕਰਦੇ ਆਂ ਜਦੋਂ ਚਾਹੀਦਾ ਸਾਨੂੰ ਇਹੋ ਲੱਲੇ ਪੱਤੇ ਲਾ ਕੇ ਪੁਲਿਸ ਕੋਲ ਜਾਏ ਕਜੇ ਕਰਾ ਵੀ ਕੀਤੀ ਹੈ ਹਾਂਜੀ ਖਜਲ ਖਰਾਬ ਵੀ ਕੀਤੀ ਫਿਰ ਐਸਐਚਓ ਕੋਲ ਪਿੰਡ ਦੇ ਕਦੋਂ ਤੋਂ ਰਹ ਰਹੇ ਸੀ ਉਹ ਉੱਥੇ 5 ਸਾਲ ਪਾਜੀ ਰਹੇ ਜੀ 5 ਸਾਲ ਹਾਂਜੀ ਤੇ ਉੱਥੋਂ ਕੇ ਦਾ ਐਡਰੈਸ ਉਹਨਾਂ ਦੀ ਬੇਟੀ ਜਾਂ ਕੇ ਦਾ ਕੋਈ ਐਡਰੈਸ ਰਿਸ਼ਤੇਦਾਰਾਂ ਦਾ ਨਾ ਪਾਜੀ ਸਾਨੂੰ ਕਿਸੇ ਦਾ ਐਡਰੈਸ ਨਹੀਂ ਮਿਲਿਆ ਫਿਰ ਐਸਐਚਓ ਸਾਹਿਬ ਕੋ ਵੀ ਗਏ ਆ ਜਿੱਦਨ ਪਹਿਲੇ ਦਿਨ ਹੀ ਆ ਕੇ ਉਹ ਬੈਠੇ ਆ ਡਿਊਟੀ ਕੀਤੀ ਆ ਉਦੋਂ ਨਹੀਂ ਗਏ ਉੱਥੇ ਐਸਐਚਓ ਸਾਹਿਬ ਕੋ ਫਰ ਐਮਐਲਏ ਮਨਿਆਦੀਆ ਸਾਹਿਬ ਦਾ ਵੀ ਫੋਨ ਕਰਾਇਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੀ ਮੰਗੀ ਜੀ ਹੁਣ ਕਰ ਦਿਓ ਆਪਣਾ ਬੁੱਲਸ ਪ੍ਰਸ਼ਾਸਨ ਤੋਂ ਜਾਂ ਮੌਜੂਦਾ ਸਰਕਾਰ ਤੋਂ ਅਹੀਂ ਰਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਵੱਧ ਤੋਂ ਵੱਧ ਨੂੰ ਸਜ਼ਾ ਦਿਵਾਈ ਜਾਵੇ ਜਿਹੜੇ ਇਹੋ ਜਿਹੇ ਬੰਦੇ ਪਾਪੀ ਨੇ ਤੇ ਲੜਕੀ ਦਾ ਤੁਹਾਨੂੰ ਕੋਈ ਫੋਨ ਵਗੈਰਾ ਕੋਈ ਨਹੀਂ ਆਇਆ ਕੀ ਨਾ ਜੀ ਸਾਨੂੰ ਨਹੀਂ ਕੋਈ ਫੋਨ ਨਹੀਂ ਆਇਆ ਕੋ ਪਤਾ ਲੱਗਾ ਉਹ ਵੀ ਕੋਈ ਉਹ ਉਹਨਾਂ ਨੇ ਜਾ ਕੇ ਦੂਰ ਚਲ ਗਏ ਨੇ ਜਾਂ ਕੋਈ ਵਿਆਹ ਕਰ ਕੋਈ ਤਾਂ ਦਾ ਕੋਈ ਸਬੂਤ ਪਤਾ ਨਹੀਂ ਜੀ ਹੁਣ ਚਲੇ ਗਏ ਜਦੋਂ ਸਾਨੂੰ ਇਸ ਗੱਲ ਦਾ ਪਤਾ ਨਹੀਂ ਨਾ ਸਾਡੇ ਦਿਲ ਚ ਫਰੀ ਗੱਲ ਹੀ ਜਾਂ ਲੜਕੀ ਦੀ ਕੋਈ ਸਹੇਲੀ ਦਾ ਜਾਂ ਕੋਈ ਕਿਸੇ ਦਾ ਪਤਾ ਲੱਗੇ ਜਾਂ ਕੁਝ ਪਤਾ ਨਾ ਜੀਆਂ ਕਿ ਲੜਕੀ ਨੇ ਕਿਸ ਨੂੰ ਕੁਝ ਦੱਸਿਆ ਹੋਵੇ ਜਾਂ ਕੋਈ ਨਾ ਘਰ ਤੇ ਕੋਈ ਗੱਲ ਨਹੀਂ ਕੀਤੀ ਕੋਈ ਸਹੇਲੀ ਨੇ ਜਾਂ ਕਿਸੇ ਨਾਲ ਕੋਈ ਰਬਤ ਕੀਤੀ ਹੋਈ ਹੈ ਜੀ ਕਰੀਬ 1 ਸਾਲ ਤੋਂ ਰਹਿ ਰਹੇ ਹੀ ਉਹਨਾਂ ਦੇ ਘਰ ਵੀ ਉਹਨਾਂ ਦਾ ਰਿਸ਼ਤੇਦਾਰ ਕੋਈ ਬੀਤੀ ਜਾਂ ਕੋਈ ਕੋਈ ਜਾਣਦਾ ਹੋਏਗਾ ਇੱਕੋ ਕੁੜੀ ਆਉਂਦੀ ਸੀ ਪਾਜੀ ਅਸੀਂ ਆਪਣੇ ਕਾਮਨਾ ਮਤਲਬ ਰੱਖਦੇ ਹਾਂ ਤੇ ਨਾ ਆਪਾਂ ਸਹੀ ਗੱਲ ਪੁੱਛਦੇ ਆਪਣੇ ਕਾਮਨਾ ਮਤਲਬ ਰੱਖੀਦਾ ਵੀ ਅੱਜ ਕੱਲ੍ਹ ਦੁਨੀਆ ਹੋਰ ਤਰ੍ਹਾਂ ਦੀ ਆ ਘਰੇ ਆਈਦਾ ਤੇ ਕੰਮ ਤੇ ਚੱਲ ਜਾਈਦਾ ਸ਼ਾਮ ਨੂੰ ਸਵੇਰੇ 7 ਵਜੇ ਨਿਕਲ ਜਾਈਦਾ ਸ਼ਾਮ ਨੂੰ 7:00 ਵਜੇ ਆਈਦਾ ਜੋ ਕੁੜੀ ਉਹਨਾਂ ਦੇ ਘਰ ਆਉਂਦੀ ਸੀ ਉਹਦਾ ਉਹਨਾਂ ਨਾਲ ਰਿਸ਼ਤਾ ਕੀ ਕੋਈ ਕੋਈ ਰਿਸ਼ਤਾ ਨਹੀਂ ਇਤਰਾ ਵੀ ਕਰੀਏ ਆਪਣਾ ਸਾਡਾ ਦੁੱਧ ਲੈ ਆਓ ਸਾਡਾ ਇਤਰਾ ਕਰ ਦਿਓ ਆਖੇ ਵੇਖੇ ਲਾ ਲੈਂਦੇ ਛੋਟੀ ਬੱਚੀ ਬੱਚਿਆਂ ਨੂੰ ਆ ਕੇ ਲਾ ਲੈਂਦੇ ਨੇ ਨਾ ਮੈਂ ਬਲਜੀਤ ਕੌਰ ਹਾਂ ਅਜੇ ਕਿਥੋਂ ਇਹ ਗੱਲ ਹੋਈ ਹੈ ਜੀ ਸਾਰੀ ਤੁਸੀਂ ਥੋੜਾ ਮੈਂ ਬਲਜੀਤ ਕੌਰ ਆਪੇ ਆਂਦਾ ਸਾਡਾ ਸਾਰ ਬੜਾਵਾ ਐਦਾਂ ਮੇਰੇ ਬੇਟੀ 15 ਸਾਲਾਂ ਦੇ 7 ਵਜੇ ਕਰ ਹੋ ਗਈ ਕਿੰਨੇ ਤਰੀਕ ਨੂੰ 23 ਤਰੀਕ ਨੂੰ ਅੱਛਾ ਜੀ ਉਹ ਘਰ ਵਾਪਸ ਹਾਂ ਜੀ ਸਕੂਲ ਗਈ ਸੀ ਮੈਂ ਕਿ ਸਾਡੇ 7 ਵਜੇ ਕੋ ਵੱਡੀ ਮੈਂ ਕਬੱਡੀ ਮੈਚ ਖੇਡਦੀ ਆ ਤੁਮੜੇ ਕਿਰਦਾ ਵਜੇ ਦਾ ਟਾਈਮ ਹੋਇਆ ਤਾਂ ਕਾਰ ਨਹੀਂ ਵਾਪਸ ਆਏਗੀ। ਚੰਗੀ ਤੇ ਸ਼ਾਕ ਹੈਗਾ। ਹਾਂਜੀ ਸ਼ਾਕ ਹੈਗਾ। ਸਾਨੂੰ ਗਵਾਂਢਰ ਉਧਰ ਨਹੀਂ ਉਹ ਗਏ ਆ ਘਰੋਂ। ਪੁਲਿਸ ਨੇ ਤਲਾਸ਼ੀ ਤੁਹਾਡੇ ਕੋਲੋਂ। ਹਾਂਜੀ ਦਿੱਤੇ ਇਹ ਤਾਂ ਉਹਨਾਂ ਨੇ ਕੋਈ ਸਾਡੇ ਸੁਣਵਾਈ ਨਹੀਂ ਤੇ ਕੋਈ ਨਹੀਂ ਉਹ ਸੰਦੇ ਗੰਦੇ ਸਾਡੇ ਕੋਲ ਗੱਲ। ਚੌਂਕੀ ਕਿਹੜੀ ਚੌਂਕੀ? ਚੌਂਕੀ ਹੈਗੀ ਕੱਕੜੀ। ਰਠਾਣਾ ਹੈਗਾ ਜੋ ਲੋਪ ਹੋ ਕੇ। ਦੀ ਮੰਗੀ ਕਰਦੇ ਪ੍ਰਸ਼ਾਸਨ ਮਾਗਾ ਇਹੋ ਕਰਦੇ ਪਈ ਵਾਦ ਤੋਂ ਵਾਦ ਪਈ ਸਾਨੂੰ ਬੰਦੇ ਮਿਲ ਜਾਣ ਕਿ ਇਹ ਸਹਾਜਾ ਦਵਾਉਣੇ ਚਾਹੁੰਦੇ ਆ ਜੇ ਕੋਈ ਸਾਸਨ ਕੋ ਜਾਂਦੇ ਪ੍ਰਸ਼ਾਸਨ ਤੁਹਾਨੂੰ ਕੀ ਹਾਂਜੀ ਕੀ ਕਹਤਾਂ ਲੋਕ ਸੇ ਪੁਲਿਸ ਆਇਆ ਹਾਂ ਦੰਦੇ ਰੋਜ ਕਿ ਤਿੰਨ ਤਿੰਨ ਚਾਰ ਚਾਰ ਗੇੜੇ ਮਾਰੀਦੇ ਆ ਕੋਈ ਨਹੀਂ ਉਹਨਾਂ ਨੂੰ ਸਾਨੂੰ ਬੇ ਗਾਲਮਾਂ ਦਾ ਸਾਡੇ ਕੋਈ ਵੀ ਨਹੀਂ ਸੁਣਦਾ ਵੀ ਪੁਲਿਸ ਨੂੰ ਦੱਸੇ ਜੇ ਤੁਹਾਨੂੰ ਸ਼ੱਕ ਹੈਗਾ ਤੁਸੀਂ ਪੁਲਿਸ ਨੂੰ ਦੱਸੇ ਹਾਂਜੀ ਆਈ ਸਾਰੀ ਗੱਲ ਕੀਤੀ ਉਹਨਾਂ ਨੇ ਸਾਰੀਆਂ ਡਿਟੇਲ ਕੱਢ ਕੇ ਦੱਸੇ ਵੀ ਇਦਾਂ ਇਦਾਂ ਹਾਂ ਲਟਰਾ ਕੇ ਹਾਂਜੀ ਉਹ ਕਰਾਏ ਤੇ ਰਹਿੰਦੇ ਨੇ ਆ ਤਾਂ ਪਤਾ ਹਾਂ ਉਹਨਾਂ ਨੇ ਕੋਈ ਵੀ ਉਹਨਾਂ ਕਦੀ ਕੋਈ ਸੱਚ ਨਹੀਂ ਦੱਸਿਆ ਵੀ ਕਿੱਥੋਂ ਦੇ ਹੈ ਰਹਿਣ ਵਾਲੇ ਆ ਕਿੱਥੇ ਆਏ ਜਾਣਾ ਤੁਹਾਨੂੰ ਉਹ ਕਰਾਏ ਦੇ ਦਿੱਤਾ ਸੀ ਉਹਨਾਂ ਦੇ ਕੋਲ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਨਹੀਂ ਉਹਨਾਂ ਦੇ ਕੋਲ ਵੀ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ ਸਾਨੂੰ ਤੇ ਜਿੱਦਣ ਗਏ ਤੇ ਆਂਦੇ ਸੀ ਅਸੀਂ ਵੇਰ ਬੱਲੇ ਵੇਰ ਕੇ ਚੱਲੇ ਆ ਕਿਸੇ ਨੂੰ ਆਂਦੇ ਸੀ ਵੀ ਅਸੀਂ ਤਰਨ ਤਾਰਨ ਚੱਲੇ ਸੱਚ ਗੱਲ ਉਹਨਾਂ ਕੋਈ ਵੀ ਨਹੀਂ ਕਿਸੇ ਨੂੰ ਦੱਸੇ ਵੀ ਜਿਹੜੀ ਲੜਕੀ ਸੀ ਕੋਈ ਉਹਨਾਂ ਦੇ ਤੁਹਾਨੂੰ ਕੋਈ ਮਾੜਾ ਮੋਟਾ ਪਹਿਲੇ ਸ਼ੱਕ ਸੀ ਕਿ ਕੋਈ ਗੱਲਬਾਤ ਹੁੰਦੀ ਨਹੀਂ ਆ ਨਹੀਂ ਨਹੀਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹਨ ਕੋਈ ਡਾਊਟ ਨਹੀਂ ਹੈ ਬਿੱਟ ਤੇ ਕੋਈ ਨਹੀਂ ਹੈ ਕਿਉਂ ਹੈ ਵੀ ਉਹ ਦਿਨ ਉਹਨਾਂ ਦੇ ਨਾਲ ਹੀ ਜਾਂ ਉਹਨਾਂ ਨੇ ਹੀ ਸਾਡੀ ਕੁੜੀ ਨੂੰ ਹਾਂ ਨੂੰ ਸ਼ੱਕ ਹੋਇਆ ਵੀ ਕਿ ਜਦੋਂ ਆਹੀ 2 ਵਜੇ ਇਹ ਇਹਦੇ ਪਾਪਾ ਗਏ ਲੈਣ 2 2 ਵਜੇ 8 ਮਿੰਟ ਹੋ ਗਏ ਲੇਟ ਹੋ ਗਈ 2-4 ਮਿੰਟ ਇਹ ਮਿੰਟ ਸਕੂਲ ਗਏ ਉਹ ਤਾਂ ਕੋਈ ਨਹੀਂ ਆਗਾ ਹਾਂ ਨੋਟੇ ਤੇ ਮੜਕੇ ਫੇਰ ਸ਼ਾਕਤਾ ਹੋਇਆ 2 ਵਜੇ 25 ਮਿੰਟਾਂ ਤੇ ਉਹਨਾਂ ਨੂੰ ਫੋਨ ਨੰਬਰ ਲਾਇਏ ਉਹਨਾਂ ਗਵਾਂਡੀਆਂ ਦੇ ਆਹੇ ਤੇ 2 ਵਜੇ 25 ਮਿੰਟਾਂ ਤੇ ਉਹਨਾਂ ਨੇ ਫੋਨ ਕੀਤਾ ਨਾ ਨਾ ਤਿੰਨੇ ਫੋਨ ਬੰਦ ਹੁੰਦੇ ਆ ਇਹ ਉਹਨਾਂ ਤੇ ਹਾਨੂੰ ਤਾਂ ਸ਼ੱਕ ਹੋਇਆ ਫਿਰ ਬੱਚਿਆਂ ਨੇ ਕੋਲੋਂ ਵੀ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਲ ਆਂਦੀ ਹੁੰਦੀ ਮੈਂ ਜਾਣਾ ਵਾ ਕਿੰਨੀ ਦੇਰ ਤੂੰ ਉੱਥੇ ਰਹਿੰਦੇ ਬੇਸੀ ਤੁਸੀਂ ਕਿੰਨੀ ਦੇਰ ਤੋਂ ਰਹਿੰਦੇ ਹੋ ਉਹ ਤਾਂ ਆਹੀ ਤੇ ਉੱਥੇ ਰਹਿਣ ਵਾਲੇ ਅਥਾ ਦੇ ਰਹਿਣ ਵਾਲੇ ਆ ਉਹ 1 ਸਾਲ ਤੋਂ ਰਹਿੰਦੇ ਆ ਇਹ ਉਹ ਹਾਂ ਜਿਹੜਾ ਲੜਕਾ ਜਿੰਨਾ ਤੱਕ ਸ਼ੱਕ ਪੈਂਦਾ ਉਹ ਵਿਆਹ ਸਕੇ ਤੋਹਰਾ ਹੀ ਹੋਣਾ ਨਹੀਂ ਪਹਿਲਾਂ ਹਾਂ ਨਾ ਤਾਂ ਹੁੰਦੇ ਪਤਾ ਲੱਗਾ ਕਿ ਉਹ ਵਿਆਇਆ ਵੀ ਹਾਂ ਨੂੰ ਨਹੀਂ ਕਹਦੀ ਉਹਨਾਂ ਨੇ ਦੱਸਿਆ ਕਿ ਬੇਟਾ ਮੇਰਾ ਵਿਆਇਆ ਵਾ ਕਿੰਨੇ ਕੁ ਮਹੀਨੇ ਹੋ ਸਕਦੇ ਉਹਦੇ 3 ਸਾਲ ਹੈਗੇ ਉਮਰ ਆ ਤੁਹਾਨੂੰ ਸ਼ੱਕ ਹੈ ਕਿ ਤੁਹਾਡੀ ਲੜਕੀ ਉਹ ਨਹੀਂ ਉਹਨੂੰ ਲੱਗਦੀ ਹਾਂ ਨੂੰ ਪੱਕਾ ਸ਼ੱਕ ਵਾ ਵੀ ਉਹਨਾਂ ਨੇ ਹੀ ਖੜ ਗਈ ਆ ਪਰ ਲਾ ਕੇ ਖੜਿਆ ਲੱਗਦਾ ਤੁਹਾਨੂੰ ਹਾਂ ਨੂੰ ਮਗਰ ਲਾ ਕੇ ਲੈ ਗਏ ਆ ਉਹ ਪਤਾ ਸੀ ਕਰ ਜੀ ਮੈਂ ਆਪਣਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਔਮਨ ਵੈਲਫੇਅਰ ਸੁਸਾਇਟੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਇਸ ਲਈ ਬੁਲਾਈ ਗਈ ਕਿਉਂਕਿ ਇੱਕ 15 ਸਾਲ ਦੀ ਲੜਕੀ ਨਾਬਾਲਗ ਲੜਕੀ ਜੋ ਕਿ ਉਹਨਾਂ ਦੇ ਫਾਦਰ ਹਰਦੇਵ ਸਿੰਘ ਪਿੰਡ ਸਾਰਾਗੜਾ ਤੋਂ ਨੇ ਸੋ ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਲੜਕੀ ਸਕੂਲ ਗਈ ਹੈ 29 ਜੁਲਾਈ ਨੂੰ ਇੱਕ ਮਹੀਨਾ ਹੋ ਚੱਲਿਆ ਪਰ ਘਰ ਵਾਪਸ ਨਹੀਂ ਮੁੜੀ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਥਾਣੇ ਕੰਪਲੇਨ ਲਿਖਾਈ ਹੈ ਪਹਿਲੇ ਤਾਂ 10 ਦਿਨ ਉਹਨਾਂ ਨੇ ਕੰਪਲੇਨ ਹੀ ਨਹੀਂ ਲਿਖੀ ਉਸ ਤੋਂ ਬਾਅਦ ਅਗਰ ਲਿਖਾਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਕਿਹੜੇ ਇਲਾਕੇ ਦਾ ਮਸਲਾ ਹੈ ਜੀ ਇਹ ਪਿੰਡ ਸਰਗੜਾ ਹੈਗਾ ਚੌਂਕੀ ਕੱਕੜ ਹੈ ਲੋਪੋ ਕੇ थाना ਪੈਂਦਾ ਜੀ ਕੀ ਮੰਗ ਕੀ ਕਰਦੇ ਹੋ ਮੰਗੇ ਇਹ ਹੈ ਕਿ ਇਹਨਾਂ ਨੂੰ ਆਪਣੇ ਬੇਟੀ ਚਾਈਦੀ ਹੈ ਹੋਰ ਦੱਸੋ ਮਾਂ ਪਿਓ ਰੋ ਰਹੇ ਨੇ ਕਿ ਸਾਡੀ ਬੇਟੀ ਦਾ ਕੋਈ ਅਤਾ ਪਤਾ ਨਹੀਂ ਹੈ ਸੋ ਇਹਨਾਂ ਨੂੰ ਥੋੜਾ ਸ਼ੱਕ ਵੀ ਹੈ ਉਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿਸ ਕਿਸ ਜਗ੍ਹਾ ਤੇ ਇਹਨਾਂ ਨੂੰ ਹੈਗਾ ਨਾ ਇਹ ਤੁਹਾਨੂੰ ਖੁਦ ਦੱਸ ਦੰਗੇ ਮੈਂ ਮਗਰ ਪੁੱਛ ਕੋਈ ਕਾਰਵਾਈ ਨਹੀਂ ਕਰਦੀ ਸਾਡੀ ਸੋਸਾਇਟੀ ਦੇ ਵੱਲੋਂ ਕੋਈ ਐਕਸ਼ਨ ਜਿਹੜਾ ਜắp ਇਹ ਬਦਕੀ ਨਹੀਂ ਚੱਲੇਗੀ ਜੀ ਬਿਲਕੁਲ ਮੈਂ ਤੇ ਹਮੇਸ਼ਾ ਤੋਂ ਸਾਡੀ ਸੁਸਾਇਟੀ ਔਰਤਾਂ ਔਰ ਲੜਕੀਆਂ ਦੇ ਲਈ ਹਮੇਸ਼ਾ ਖੜੀ ਐ ਜੇਕਰ ਇਸ ਲੜਕੀ ਨੂੰ ਅਗਰ ਇਨਸਾਫ ਨਹੀਂ ਮਿਲਿਆ ਲੜਕੀ ਵਾਪਸ ਨਹੀਂ ਆਈ ਜਾਂ ਜਿਹੜੇ ਲੜਕੀ ਨੂੰ ਲੈ ਕੇ ਗਏ ਆ ਉਹਨਾਂ ਤੇ ਕਾਰਵਾਈ ਨਾ ਹੋਈ ਗਈ ਤੇ ਅਸੀਂ ਧਰਨਾ ਦੇਵਾਂਗੇ ਆਪਣੀ ਸੁਸਾਇਟੀ ਵੱਲੋਂ ਔਰ ਬਹੁਤ ਸਾਰੀ ਕੋਸ਼ਿਸ਼ ਹੋਏਗੀ ਵੀ ਔਮਨ ਕਮਿਸ਼ਨ ਔਮਨ ਕਮਿਸ਼ਨ ਕੋ ਵੀ ਜਾਈਏ ਔਰ ਇਨਸਾਫ ਚਾਨੂੰ ਚਾਹੀਦਾ ਚਾਹੀਦਾ ਕਿਉਂਕਿ ਪਿੱਛੇ ਜੀ ਤੁਸੀਂ ਦੇਖ ਰਹੇ ਹੋ ਕਿੰਨਾ ਕੈਂਡਲ ਮਾਰਚ ਵਗੈਰਾ ਸਭ ਕੁਝ ਹੋ ਰਿਹਾ ਹੈ ਉਹਦਾ ਕੀ ਫਾਇਦਾ ਬਾਅਦ ਵਿੱਚ ਜੇ ਤੁਸੀਂ ਇਸ ਤਰ੍ਹਾਂ ਦਾ ਸਭ ਕੁਝ ਕਰੋ ਸੋ ਕੁਝ ਗਲਤ ਹੋਣ ਤੋਂ ਪਹਿਲਾਂ ਅਸੀਂ ਇਹ ਚਾਹੁੰਦੇ ਹਾਂ ਕਿ ਉਸ ਲੜਕੇ ਨੂੰ ਸੁਰੱਖਿਅਤ ਲਿਆਂਾਇਆ ਜਾਵੇ ਠੀਕ ਦੀਪਕੌਰ ਨੂੰ ਸੋਨੀ ਪੁੱਤਰ ਜਸਬੀਰ ਸਿੰਘ ਵੱਲੋਂ ਘਰ ਭਜਾ ਕੇ ਲਾਜਾਂ ਸੰਬੰਧੀ ਦਰਖਾਸਤ ਮਸੂਲ ਹੋਈ ਸੀਗੀ ਲੜਕੀ ਦੇ ਬਾਪ ਹਰਦੇਵ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 167/24 ਅੰਡਰ ਸੈਕਸ਼ਨ 137 2 87 62 ਦਰਜ ਰਜਿਸਟਰ ਕੀਤਾ ਗਿਆ ਤਫਤੀਸ਼ ਜਾਰੀ ਆ ਛਾਪੇਮਰੀ ਕੀਤੀ ਜਾ ਰਹੀ ਆ ਜੋ ਸੋਨੀ ਇਸ ਤੋਂ ਪਹਿਲਾਂ ਪੰਜੂਰਾ ਪੰਜੂਰਾ ਤੋਂ ਪਹਿਲਾਂ ਨੱਥੂਪੁਰ ਥਾਣਾ ਹਰੀਕੇ ਤੇ ਹਰੀਕੇ ਰਹਿਣਾ ਤਸਦੀਕ ਹੋਇਆ ਜਿਸ ਦੇ ਖਿਲਾਫ ਊਮਨ ਤੇ ਟੈਕਨੀਕਲ ਸੋਰਸ ਲਾਏ ਗਏ ਆ ਇਹਨੂੰ ਜਲਦੀ ਤੋਂ ਜਲਦੀ ਗ੍ਰਫਤਾਰ ਕੀਤਾ ਜਾਵੇਗਾ